ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਪੰਜਾਬ ਪੁਲਿਸ ਅਤੇ ਮੋਬਾਈਲ ਯੂਨੀਅਨ ਦੇ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਵੰਡੇ ਗਏ ਕੰਬਲ। ਜਾਣਕਾਰੀ ਮੁਤਾਬਕ ਅੱਜ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਪੰਜਾਬ ਪੁਲਿਸ ਅਤੇ ਮੋਬਾਈਲ ਯੂਨੀਅਨ ਦੇ ਵੱਲੋਂ ਸਾਂਝੇ ਤੌਰ ਤੇ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਮੁਹੱਈਆ ਕਰਵਾਏ ਗਏ ਨੇ। ਦੱਸ ਦਈਏ ਕਿ ਇਸ ਮੌਕੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏਆਰ ਸ਼ਰਮਾ ਉਚੇਚੇ ਤੌਰ ਤੇ ਹਾਜ਼ਰ ਰਹੇ। ਮੋਬਾਈਲ ਯੂਨੀਅਨ ਦੇ ਪ੍ਰਧਾਨ ਕਾਕਾ ਸਿਡਾਣਾ ਅਤੇ DSP sub division Jalalabad AR Sharma ਦੀ ਅਗਵਾਈ ਹੇਠ ਜ਼ਰੂਰਤਮੰਦ ਲੋਕਾਂ ਨੂੰ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਕੰਬਲ ਵੰਡੇ ਗਏ ਨੇ। ਇਸ ਮੌਕੇ ਡੀਐਸਪੀ ਜਲਾਲਾਬਾਦ ਏਆਰ ਸ਼ਰਮਾ ਦੇ ਵੱਲੋਂ ਜਿੱਥੇ ਮੋਬਾਈਲ ਯੂਨੀਅਨ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਗਈ ਹੈ, ਉੱਥੇ ਹੀ ਮੋਬਾਈਲ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਵੀ ਸਰਦੀ ਦੇ ਮੌਸਮ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਹੈ ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਦੱਸ ਦਈਏ ਕਿ ਅੱਜ ਜਲਾਲਾਬਾਦ ਵਿੱਚ ਪੰਜਾਬ ਪੁਲਿਸ ਦਾ ਇੱਕ ਵੱਖਰਾ ਰੂਪ ਦੇਖਣ ਨੂੰ ਮਿਲਿਆ ਹੈ। ਉਪਰਾਲਾ ਕੀਤਾ ਜਾ ਰਿਹਾ ਜੀ।
ਇਹ ਮੋਬਾਈਲ ਆਪਣਾ ਯੂਨੀਅਨ ਹੈ ਆਪਣੀ ਇੱਥੇ ਜਲਾਲਾਬਾਦ 'ਚ, ਬੜਾ ਸੋਸ਼ਲ ਸਰਵਿਸ ਕਰਦੀ ਰਹਿੰਦੀ ਹੈ। ਕੁਝ ਦੇਰ ਪਹਿਲਾਂ ਇਹਨਾਂ ਨੇ ਜਿਹੜੇ ਵਾਹੀਕਲਾਂ ਦੇ ਪਿੱਛੇ ਸਟਿੱਕਰ ਵਗੈਰਾ, ਰਿਫਲੈਕਟਰ ਵਗੈਰਾ ਲਗਵਾਏ ਸੀ ਤੇ ਹੁਣ ਅੱਜ ਕੱਲ੍ਹ ਅੱਜ ਦਾ ਦਿਨ ਇਹ ਲੋੜਵੰਦ ਵਿਅਕਤੀਆਂ ਨੂੰ ਕੰਬਲ ਵੰਡ ਰਹੇ ਨੇ ਜਿਹੜੇ ਕਿਉਂਕਿ ਸਰਦੀ ਦਾ ਮੌਸਮ ਹੈ ਤੇ ਕੁਝ ਵਿਅਕਤੀਆਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਇਹ ਬੜਾ ਵਧੀਆ ਉਪਰਾਲਾ ਹੈ। ਮੈਂ ਇਹਨਾਂ ਨੂੰ ਪਰਮਾਤਮਾ ਵੱਲੋਂ ਅਪੀਲ ਕਰਦਾ ਤੇ ਵੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਇਹਨਾਂ ਨੂੰ ਵਧੀਆ ਇਹਨਾਂ ਦਾ ਕੰਮ ਚੱਲੇ ਤਾਂ ਕਿ ਇਹ ਸੋਸ਼ਲ ਸਰਵਿਸ ਇਦਾਂ ਦੀ ਲਗਾਤਾਰ ਕਰਦੇ ਨੇ।
ਜੀ।
ਜਲਾਲਾਬਾਦ ਦੇ ਵਿੱਚੋਂ ਅਸੀਂ ਅੱਗੇ ਵੀ ਹਰ ਸਾਲ ਇਸੇ ਤਰ੍ਹਾਂ ਕੰਮ ਕਰਦੇ ਆ। ਵਪਾਰ ਮੰਡਲ ਦੀ ਟੀਮ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਹੇ ਹਾਂ ਔਰ ਮੋਬਾਈਲ ਯੂਨੀਅਨ ਵੱਲੋਂ ਵੀ ਇਹ ਉਪਰਾਲੇ ਹਮੇਸ਼ਾ ਹੀ ਕਰਦੇ ਰਹਿੰਦੇ ਆ ਔਰ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਠੰਡ ਦਾ ਮੌਸਮ ਹੈ, ਲੋੜਵੰਦ ਪਰਿਵਾਰਾਂ ਨੂੰ ਸਾਡੀ ਕੋਸ਼ਿਸ਼ ਹਮੇਸ਼ਾ ਹੀ ਰਹਿੰਦੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਰਾਸ਼ਨ ਦੀ ਸੇਵਾ ਹੋ ਗਈ, ਜੇ ਕੰਬਲ ਚਾਹੀਦਾ ਕੰਬਲ ਦੀ ਸੇਵਾ, ਹੋਰ ਹਰ ਕਿਸੇ ਬੰਦੇ ਨੂੰ ਅਸੀਂ ਸਮਾਨ ਮੁਹੱਈਆ ਕਰਵਾਉਂਦੇ ਹਾਂ। ਬਾਕੀ ਕੋਸ਼ਿਸ਼ ਸਾਡੀ ਇਹੀ ਰਹੇਗੀ, ਅਗਾਂਹ ਤੋਂ ਵੀ ਕਿਸੇ ਪਰਿਵਾਰ ਨੂੰ ਸਾਡੀ ਜੇ ਲੋੜ ਹੈ, ਸਾਡੇ ਨਾਲ ਸੰਪਰਕ ਕਰਕੇ ਇਹ ਸਮਾਨ ਸਾਡੇ ਕੋਲ ਪ੍ਰਾਪਤ ਕਰ ਸਕਦਾ ਹੈ। ਔਰ ਮੇਰੀ ਟੀਮ, ਮੇਰੀ ਯੂਨੀਅਨ ਹਮੇਸ਼ਾ ਹੀ ਮੇਰਾ ਸਾਥ ਦਿੰਦੀ ਰਹਿੰਦੀ ਹੈ ਔਰ ਪਰਮਾਤਮਾ ਇਸੇ ਤਰ੍ਹਾਂ ਹੀ ਸਾਨੂੰ
ਤੁਹਾਡੇ ਨਾਲ ਸੰਪਰਕ ਕਰਨ ਲਈ ਕੋਈ ਕੰਟੈਕਟ ਨੰਬਰ?
ਮੇਰਾ ਮੋਬਾਈਲ ਨੰਬਰ ਹੈ ਜੀ 8696950000 ਔਰ ਮੇਰੀ ਟੀਮ ਦੇ ਕਿਸੇ ਮੈਂਬਰ ਨਾਲ ਵੀ ਤੁਸੀਂ ਮੋਬਾਈਲ ਯੂਨੀਅਨ ਦੇ ਵਿੱਚ ਸੰਪਰਕ ਕਰ ਸਕਦੇ ਹੋ। ਕਿਸੇ ਨੂੰ ਵੀ ਕੰਬਲ ਦੀ ਜ਼ਰੂਰਤ ਹੋਵੇ ਜਾਂ ਰਾਸ਼ਨ ਦੀ ਜ਼ਰੂਰਤ ਹੋਵੇ, ਸਾਡੇ ਤੱਕ ਪਹੁੰਚ ਕਰ ਸਕਦੇ ਹੋ।
ਹੋਰਨਾਂ ਸਮਾਜ ਸੇਵੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਆਪਣਾ ਕੰਮ ਹੈ ਜੀ ਸੇਵਾ ਕਰਨੀ, ਦਸਵੰਧ ਹਮੇਸ਼ਾ ਹੀ ਆਪਾਂ ਨੂੰ ਕੱਢਣੀ ਚਾਹੀਦੀ ਹੈ। ਜੇ ਚੰਗੇ ਕੰਮ ਕਰਾਂਗੇ ਤਾਂ ਪਰਮਾਤਮਾ ਵੀ ਆਪਣਾ ਸਾਥ ਦਿੰਦਾ ਹੈ।